ਜਿਹੜਾ ਪੰਦਰਾਂ ਇੱਕ ਸੌ ਨੰਬਰ ਹੈ, ਉਹ ਟੋਲ ਫ੍ਰੀ ਨੰਬਰ ਹੈ। ਜੇ ਪਾਰਟੀ ਕੋਈ ਇਸ ਨੰਬਰ ਤੇ ਕੰਟੈਕਟ ਕਰੂਗੀ, ਉਹ ਜਾਣਾ ਹੈੱਡਕੁਆਟਰ ਤੇ ਹੈ, ਪਰ ਉਹ ਡਿਵਰਟ ਹੋ ਜੂ ਡਿਸਟ੍ਰਿਕਟ ਦੇ ਮੁਤਾਬਕ। ਜਿਹੜੇ ਪੰਫਲੇਟ ਅੱਜ ਅਸੀਂ ਜਾਰੀ ਕੀਤੇ ਹੈ, ਜਿਹੜੇ ਸਾਡੇ ਪੈਰਾ ਲੀਗਲ ਵਲੰਟੀਅਰ ਡਿਸਟ੍ਰੀਬਿਊਟ ਕਰਨਗੇ ਮੈਕਸਿਮਮ ਪਬਲਿਕ ਦੇ ਵਿੱਚ, ਉਹਨਾਂ ਦੇ ਵਿੱਚ ਵੀ ਇਹ ਨੰਬਰ ਨੋਟ ਕੀਤਾ ਹੋਇਆ।
ਕਿਹੜੇ ਪੰਪਲੇਟ ਜਾਰੀ ਕੀਤੇ? ਵੱਧ ਤੋਂ ਵੱਧ ਕੀ ਮੈਸੇਜ ਦੇਣਾ ਚਾਹੁੰਦੇ ਪਬਲਿਕ ਨੂੰ ਇਸ ਲੋਕ ਅਦਾਲਤ ਦਾ?
ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਆਮ ਪਬਲਿਕ ਜਿਨ੍ਹਾਂ ਦੇ ਲਿਟੀਗੇਸ਼ਨ ਚੱਲ ਰਹੀ ਹੈ ਆਲਰੇਡੀ, ਜਾਂ ਜਿਨ੍ਹਾਂ ਨੂੰ ਇਹ ਹੈ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਲਿਟੀਗੇਸ਼ਨ ਕੋਈ ਕ੍ਰੀਏਟ ਹੋ ਸਕਦੀ ਹੈ, ਉਹ ਪ੍ਰੀ ਲਿਟੀਗੇਟਿਵ ਸਟੇਜ ਤੇ ਸਾਨੂੰ ਅਪਰੋਚ ਕਰਨ, ਤਾਂ ਕਿ ਉਹਨਾਂ ਦੇ ਆਪਸੀ ਸਹਿਮਤੀ ਨਾਲ ਕੇਸ ਡਿਸਾਈਡ ਹੋ ਸਕਣ ਤੇ ਉਹਨਾਂ ਦਾ ਸਮਾਂ ਤੇ ਪੈਸਾ ਬਚ ਸਕੇ।
ਸਰ, ਕਿਸ ਕਿਸ ਤਰ੍ਹਾਂ ਦੇ ਕੇਸਾਂ ਦਾ ਨਿਪਟਾਰਾ ਕੀਤਾ ਜਾ ਰਿਹਾ?
ਹਰ ਤਰ੍ਹਾਂ ਦਾ ਦੀਵਾਨੀ ਕੇਸ, ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਵਿੱਚ ਕੇਸਸ, ਫੈਮਿਲੀ ਦੇ ਵਿੱਚ ਜਿਹੜੇ ਮੈਟਰੀਮੋਨੀਅਲ ਮੈਟਰਸ ਨੇ ਉਹ, compoundable criminal cases, plus traffic ਦੇ ਚਲਾਨਸ ਤੇ ਹੋਰ ਜਿਹੜੀਆਂ ਪਬਲਿਕ ਯੂਟਿਲਿਟੀ ਦੀਆਂ ਸਰਵਿਸਿਜ਼ ਨੇ, ਉਹ ਸਾਰੇ ਤਰ੍ਹਾਂ ਦੇ ਕੇਸ ਅਸੀਂ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਨਿਪਟਾਰਾ ਕਰ ਸਕਦੇ ਹਾਂ।
ਸਰ, ਜਿਵੇਂ ਚਲਾਨ ਨੂੰ ਲੈ ਕੇ ਜਾਂ ਚੈੱਕ ਬੁੱਕ ਦੇ ਜਿਹੜੇ ਕੇਸ ਲੱਗੇ, ਉਹਦੇ ਵਿੱਚ ਕੋਈ ਪੈਸਿਆਂ ਵਿੱਚ ਕੋਈ ਛੋਟ ਦਿੱਤੀ ਜਾ ਸਕਦੀ ਕੋਰਟ ਵੱਲੋਂ?
ਉਹ ਕੋਰਟ ਦਾ ਪ੍ਰੈਰੋਗੇਟਿਵ ਨਹੀਂ ਛੋੜ ਦੇਣਾ, ਕੋਰਟ ਸਮਝਾ ਕੇ ਉਹਨਾਂ ਨੂੰ ਪਾਰਟੀਆਂ ਨੂੰ ਅ, ਕਰ ਸਕਦੀ ਹੈ ਵੀ ਕੋਈ ਬੰਦਾ ਇੰਟਰਸਟ ਛੱਡ ਦਿੰਦਾ ਜਾਂ ਕੁਝ ਪ੍ਰਿੰਸੀਪਲ ਚੋਂ ਛੱਡ ਸਕਦਾ ਹੈ, ਤਾਂ ਕਿ ਉਹ ਕੋਰਟ ਦੇ ਜਿਹੜਾ ਪ੍ਰੋਸੀਜਰ ਹੈ ਕੰਬਰਸਮ, ਉਹ ਤੋਂ ਬ- ਬਚ ਸਕਣ।
ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ? ਟੋਟਲ ਵੀ ਹੈ।
ਲੋਕਾਂ ਨੂੰ ਇਹੀ ਕਰਾਂਗੇ ਕੁਛ ਵੀ ਮੈਕਸਿਮਮ ਦਸ ਪੰਜ ਜਿਹੜੀ ਲੋਕ ਅਦਾਲਤ ਲੱਗਣੀ ਹੈ, ਇਹ ਸੈਕੰਡ ਨੈਸ਼ਨਲ ਲੋਕ ਅਦਾਲਤ ਹੈ, ਇਹਦੇ ਵਿੱਚ ਪਾਰਟਿਸਿਪੇਟ ਕਰਨ, ਹੈੱਡਕੁਆਟਰ ਤੇ ਵੀ, ਸਬ ਡਿਵੀਜ਼ਨ ਮਲੋਟ ਤੇ ਗਿੱਦੜਬਾਹਾ ਦੋਨਾਂ ਥਾਂ ਤੇ, ਤਾਂ ਕਿ ਫਾਇਦਾ ਉਠਾ ਸਕਣ।
ਸਰ, ਜਿਵੇਂ ਲੋਕ ਅਦਾਲਤ ਲੱਗਦੀ, ਪਿੰਡਾਂ ਵਿੱਚ ਕੋਈ ਸੈਮੀਨਾਰ ਵਗੈਰਾ ਕਰਾਏ ਜਾਂਦੇ ਲੋਕਾਂ ਨੂੰ ਜਾਗਰੂਕ ਕਰਨ?
ਜੀ, ਕਰਾਈ ਜਾਂਦੇ ਨੇ। ਇਹ ਜਿਹੜੀ ਡੀਐਲਐਸਏ ਸਾਡਾ ਹੈ, ਇਹ ਸਮੇਂ ਸਮੇਂ ਸਿਰ ਪਿੰਡਾਂ ਦੇ ਵਿੱਚ ਸੈਮੀਨਾਰ ਵਗੈਰਾ ਕਰਦਾ, ਤਾਂ ਕਿ ਲੋਕਾਂ ਨੂੰ ਅਵੇਅਰ ਹੋਵੇ ਵੀ ਇੱਕ ਤਾਂ ਜਿਹੜੀ ਫ੍ਰੀ ਲੀਗਲ ਏਡ ਹੈ ਉਹ ਕੌਣ।
ਇੱਕ ਸੌ ਨੰਬਰ ਹੈ, ਉਹ ਟੋਲ ਫ੍ਰੀ ਨੰਬਰ ਹੈ। ਜੇ ਪਾਰਟੀ ਕੋਈ ਇਸ ਨੰਬਰ ਤੇ ਕੰਟੈਕਟ ਕਰੂਗੀ, ਉਹ ਜਾਣਾ ਹੈੱਡਕੁਆਟਰ ਤੇ ਹੈ, ਪਰ ਉਹ ਡਿਵਰਟ ਹੋ ਜੂ ਡਿਸਟ੍ਰਿਕਟ ਦੇ ਮੁਤਾਬਕ। ਜਿਹੜੇ ਪੰਫਲੇਟ ਅੱਜ ਅਸੀਂ ਜਾਰੀ ਕੀਤੇ ਹੈ, ਜਿਹੜੇ ਸਾਡੇ ਪੈਰਾ ਲੀਗਲ ਵਲੰਟੀਅਰ ਡਿਸਟ੍ਰੀਬਿਊਟ ਕਰਨਗੇ ਮੈਕਸਿਮਮ ਪਬਲਿਕ ਦੇ ਵਿੱਚ, ਉਹਨਾਂ ਦੇ ਵਿੱਚ ਵੀ ਇਹ ਨੰਬਰ ਨੋਟ ਕੀਤਾ।
ਉਹ ਕਿਹੜੇ ਪੰਪਲੇਟ ਜਾਰੀ ਕੀਤੇ ਜੀ ਤੁਸੀਂ?
ਵੱਧ ਤੋਂ ਵੱਧ ਕੀ ਮੈਸੇਜ ਲੈਣਾ ਦੇਣਾ ਚਾਹੁੰਦੇ ਪਬਲਿਕ ਨੂੰ ਇਸ ਲੋਕ ਅਦਾਲਤ ਵਾਸਤੇ?
ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਆਮ ਪਬਲਿਕ ਜਿਨ੍ਹਾਂ ਦੇ ਲਿਟੀਗੇਸ਼ਨ ਚੱਲ ਰਹੀ ਹੈ ਆਲਰੇਡੀ, ਜਾਂ ਜਿਨ੍ਹਾਂ ਨੂੰ ਇਹ ਹੈ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਲਿਟੀਗੇਸ਼ਨ ਕੋਈ ਕ੍ਰੀਏਟ ਹੋ ਸਕਦੀ ਹੈ, ਉਹ ਪ੍ਰੀ ਲਿਟੀਗੇਟਿਵ ਸਟੇਜ ਤੇ ਸਾਨੂੰ ਅਪਰੋਚ ਕਰਨ ਤਾਂ ਕਿ ਉਹਨਾਂ ਦੇ ਆਪਸੀ ਸਹਿਮਤੀ ਨਾਲ ਕੇਸ ਡਿਸਾਈਡ ਹੋ ਸਕਣ ਤੇ ਉਹਨਾਂ ਦਾ ਸਮਾਂ ਤੇ ਪੈਸਾ ਬਚ ਸਕੇ।
ਸਰ, ਕਿਸ ਕਿਸ ਤਰ੍ਹਾਂ ਦੇ ਕੇਸਾਂ ਦਾ ਨਿਪਟਾਰਾ ਕੀਤਾ ਜਾ ਰਿਹਾ?
ਹਰ ਤਰ੍ਹਾਂ ਦਾ ਦੀਵਾਨੀ ਕੇਸ, ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਵਿੱਚ ਕੇਸਸ, ਫੈਮਿਲੀ ਦੇ ਵਿੱਚ ਜਿਹੜੇ ਮੈਟਰੀਮੋਨੀਅਲ ਮੈਟਰਸ ਨੇ ਉਹ, compoundable criminal cases, plus traffic ਦੇ ਚਲਾਨਸ ਤੇ ਹੋਰ ਜਿਹੜੀਆਂ ਪਬਲਿਕ ਯੂਟਿਲਿਟੀ ਦੀਆਂ ਸਰਵਿਸਿਜ਼ ਨੇ, ਉਹ ਸਾਰੇ ਤਰ੍ਹਾਂ ਦੇ ਕੇਸ ਅਸੀਂ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਨਿਪਟਾਰਾ ਕਰਦੇ।
ਸਰ, ਜਿਵੇਂ ਚਲਾਨ ਨੂੰ ਲੈ ਕੇ ਜਾਂ ਚੈੱਕ ਬੁੱਕ ਦੇ ਜਿਹੜੇ ਕੇਸ ਲੱਗੇ, ਉਹਦੇ 'ਚ ਕੋਈ ਪੈਸਿਆਂ ਵਿੱਚ ਕੋਈ ਛੋਟ ਦਿੱਤੀ ਜਾ ਸਕਦੀ ਕੋਰਟ ਵੱਲੋਂ?
ਉਹ ਕੋਰਟ ਦਾ ਪ੍ਰੈਰੋਗੇਟਿਵ ਨਹੀਂ ਛੋੜ ਦੇਣਾ, ਕੋਰਟ ਸਮਝਾ ਕੇ ਉਹਨਾਂ ਨੂੰ ਪਾਰਟੀਆਂ ਨੂੰ ਕਰ ਸਕਦੀ ਹੈ ਵੀ ਕੋਈ ਬੰਦਾ ਇੰਟਰਸਟ ਛੱਡ ਦਿੰਦਾ ਜਾਂ ਕੁਝ ਪ੍ਰਿੰਸੀਪਲ ਚੋਂ ਛੱਡ ਸਕਦਾ ਹੈ, ਤਾਂ ਕਿ ਉਹ ਕੋਰਟ ਦੇ ਜਿਹੜਾ ਪ੍ਰੋਸੀਜਰ ਹੈ ਕੰਬਰਸਮ, ਉਹ ਤੋਂ ਬਚ ਬਚ ਸਕੇ।
ਸਾਰੇ ਓਪਨ ਹੀ ਹੈ ਵੀ ਟੋਟਲ ਵੀ ਹੈਗੇ ਕੋਈ?
ਤੇ ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹੀ ਕਰਾਂਗੇ ਕੁਛ ਵੀ ਮੈਕਸਿਮਮ ਦਸ ਪੰਜ ਜਿਹੜੀ ਲੋਕ ਅਦਾਲਤ ਲੱਗਣੀ ਹੈ, ਇਹ ਸੈਕੰਡ ਨੈਸ਼ਨਲ ਲੋਕ ਅਦਾਲਤ ਹੈ, ਇਹਦੇ ਵਿੱਚ ਪਾਰਟਿਸਿਪੇਟ ਕਰਨ ਹੈੱਡਕੁਆਟਰ ਤੇ ਵੀ, ਸਬ ਡਿਵੀਜ਼ਨ ਮਲੋਟ ਤੇ ਗਿੱਦੜਬਾਹਾ, ਦੋਨਾਂ ਥਾਂ ਤੇ, ਤਾਂ ਕਿ ਇਹ ਫਾਇਦਾ ਉਠਾ ਸਕਣ।
ਸਰ, ਜਿਵੇਂ ਲੋਕ ਅਦਾਲਤ ਲੱਗਦੀ, ਪਿੰਡਾਂ ਵਿੱਚ ਕੋਈ ਸੈਮੀਨਾਰ ਵਗੈਰਾ ਕਰਾਏ ਜਾਂਦੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ?
ਜੀ, ਕਰਾਈ ਜਾਂਦੇ ਨੇ। ਇਹ ਜਿਹੜੀ ਡੀ ਐਲ ਐਸ ਏ ਸਾਡਾ ਹੈ, ਇਹ ਸਮੇਂ-ਸਮੇਂ ਸਿਰ ਪਿੰਡਾਂ ਦੇ ਵਿੱਚ ਸੈਮੀਨਾਰ ਵਗੈਰਾ ਕਰਦਾ ਤਾਂ ਕਿ ਲੋਕਾਂ ਨੂੰ ਅਵੇਅਰ ਹੋਵੇ ਵੀ ਇੱਕ ਤਾਂ ਜਿਹੜੀ ਫ੍ਰੀ ਲੀਗਲ ਏਡ ਹੈ ਉਹ ਕੌਣ ਕੌਣ ਲੈ ਸਕਦਾ।